ਸਾਥੀਓ, ਅੱਜ ਅਸੀਂ ਖੰਨੇ ਦੇ ਅੰਬੇਡਕਰ ਭਵਨ ਦੇ ਵਿੱਚ ਆਏ ਹਾਂ, ਜਿੱਥੇ ਉਹ ਬਾਹਰਲੇ ਪਾਸੇ ਇੱਕ ਸਲੋਗਨ ਲਿਖਿਆ ਹੋਇਆ, ਵੋਟ ਦਾ ਅਧਿਕਾਰ ਸਾਨੂੰ ਵਿਕਣ ਵਾਸਤੇ ਨਹੀਂ ਸਗੋਂ ਗੁਲਾਮੀ ਤੋਂ ਮੁਕਤੀ ਲਈ ਹੈ। ਪਰ ਦੂਜੇ ਪਾਸੇ ਇੱਕ ਆਹ ਲਿਖਿਆ ਹੋਇਆ, ਆਪਣੇ ਦੀਪਕ ਆਪ ਬਣੋ, ਦੂਸਰਿਆਂ 'ਤੇ ਟੇਕ ਨਾ ਕਰੋ। ਹੁਣ ਇੱਥੇ ਅਸੀਂ ਜਦ ਅੰਬੇਡਕਰ ਭਵਨ 'ਚ ਆਏ ਹਾਂ, ਲਗਾਤਾਰ ਇੱਥੇ ਜਦ ਵੀ ਕੋਈ ਪ੍ਰੋਗਰਾਮ ਕੀਤਾ ਜਾਂਦਾ, ਇੱਥੇ ਕਾਂਗਰਸ ਦੇ ਜਿਹੜੇ ਟਿੱਟ ਪੂੰਝੀਏ ਨੇ ਉਹ ਕਾਬਜ਼ ਨੇ। ਔਰ ਮੈਂ ਇਸ ਕਰਕੇ ਨਹੀਂ ਕਹਿੰਦਾ ਵੀ ਕਾਬਜ਼ ਰਹਿਣ ਨਾ ਰਹਿਣ, ਸਾਨੂੰ ਮੀਟਿੰਗ ਕਰਨ ਦੇਣ ਨਾ ਦੇਣ। ਜਿਹੜੀ ਸਭ ਤੋਂ ਵੱਡੀ ਸਮੱਸਿਆ, ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਸਾਨੂੰ ਗੰਦ ਚੋਂ ਕੱਢਿਆ, ਉਸ ਗੰਦ ਚੋਂ ਕੱਢਿਆ ਜਿਹੜੇ ਗੰਦ ਦੇ ਵਿੱਚ ਪਸ਼ੂ ਵੀ ਨਹੀਂ ਰਹਿੰਦੇ, ਉਹ ਗੰਦ ਚੋਂ ਕੱਢ ਕੇ ਸਾਨੂੰ ਸਰਦਾਰ ਬਣਾਇਆ, ਪ੍ਰਿੰਸੀਪਲ, ਡੀਸੀ, ਪਤਾ ਨਹੀਂ ਕੀ ਕੀ ਬਣਾਇਆ। ਅੱਜ ਜਦ ਮੈਨੂੰ ਪਤਾ ਲੱਗਿਆ ਵੀ ਅੰਬੇਡਕਰ ਭਵਨ ਦੇ ਨਾਲ ਆਹ ਦੇਖੋ ਕੰਧ ਲੱਗਦੀ ਹੈ, ਸ਼ਹਿਰ ਦੇ ਵਿੱਚੋਂ ਵਿੱਚ ਆਹ ਕੰਧ ਹੈ, ਇੱਧਰਲੇ ਪਾਸੇ ਆ ਪੂਰਾ ਡੰਪ ਬਣਾ ਦਿੱਤਾ ਗਿਆ ਵਾ ਨਗਰ ਕੌਂਸਲ ਵੱਲੋਂ। ਔਰ ਇਹਦੀ ਸਭ ਤੋਂ ਵੱਡੀ ਦੇਣ ਸਰਦਾਰ ਬਹਾਦਰ ਸਰਦਾਰ ਗੁਰਕੀਰਤ ਸਿੰਘ ਕੋਟਲੀ ਦੀ ਹੈ। ਉਹਦੇ ਜਿਹੜੇ ਸਿਪਾਹ ਸਲਾਰ, ਉਹਦੇ ਜਿਹੜੇ ਚਮਚੇ, ਉਹਦੇ ਜਿਹੜੇ ਸਾਂਝੀ ਨੇ, ਜਿਹੜੇ ਉਹਨੂੰ ਅੰਬੇਡਕਰ ਭਵਨ 'ਚ ਬੁਲਾ ਬੁਲਾ ਕੇ ਸਨਮਾਨਿਤ ਕਰਦੇ ਨੇ, ਮੇਰਾ ਉਹਨਾਂ ਨੂੰ ਸਵਾਲ ਹੈ ਵੀ ਤੁਸੀਂ ਕੀ ਲੜਾਈ ਲੜਦੇ ਹੋ? ਸਿਰਫ ਚਾਪਲੂਸੀ ਚਾਟੂਕਾਰੀ ਕਰਦੇ ਹੋ? ਸਿਰਫ ਸਮਾਜ ਨੂੰ ਵੇਚਦੇ ਹੋ? ਕੀ ਜੇ ਕੋਈ ਇੱਥੇ ਮੀਟਿੰਗ ਹੋਊਗੀ, ਮੈਂ ਪਰਲੋਂ ਮੈਂ ਕੱਲ੍ਹ ਪਰਲੇ ਪਾਸੇ ਗਿਆ ਤਾਂ ਇੰਨਾ ਮੁਸ਼ਕ ਮਾਰਦਾ ਸੀ, ਇੰਨਾ ਗੰਦ ਸੀ ਕਿ ਜਦ ਇੱਥੇ ਮੀਟਿੰਗ ਹੁੰਦੀ ਹੈ ਕੀ ਇੱਥੇ ਮੁਸ਼ਕ ਨਹੀਂ ਮਾਰਦਾ? ਇਸ ਲਈ ਮੈਂ ਇਹ ਸਵਾਲ ਇੱਥੇ ਖੜ੍ਹਾ ਕਰਦਾ ਵਿਧਾਨ ਸਭਾ ਖੰਨਾ ਦੇ ਲੋਕਾਂ ਨੂੰ, ਅੰਬੇਡਕਰ ਭਵਨ ਦੇ ਜਿਹੜੇ ਉੱਤੇ ਕਾਂਗਰਸ ਦੇ ਟੱਟੂ ਬੈਠੇ ਨੇ, ਉਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਹੈ ਵੀ ਕੀ ਤੁਸੀਂ ਜਿਸ ਗੰਦ ਦੇ ਵਿੱਚੋਂ ਅੰਬੇਡਕਰ ਸਾਹਿਬ ਨੇ ਸਾਨੂੰ ਕੱਢਿਆ, ਅੱਜ ਤੁਸੀਂ ਉਸ ਗੰਦ ਦੇ ਵਿੱਚ ਬੈਠ ਕੇ ਇੱਥੇ ਮੀਟਿੰਗਾਂ ਕਰਦੇ ਹੋ? ਨਾਲ ਮੀਟ ਮਾਰਕੀਟ ਆ ਜਾਂਦੀ ਹੈ, ਜਿੱਥੇ ਪੁਲਿਸ ਰੌਲਾ ਪਾਉਂਦੀ ਹੈ ਵੀ ਇੱਥੇ ਨਸ਼ਾ ਵਿਕਦਾ, ਨਸ਼ਾ ਕਰਦਾ, ਇੱਥੇ ਠੇਕਾ ਖੋਲ੍ਹਿਆ ਹੋਇਆ। ਤੁਸੀਂ ਪਰਲੇ ਪਾਸੇ ਜਾਓ ਤੇ ਇੰਨਾ ਜ਼ਿਆਦਾ ਮੁਸ਼ਕ ਮਾਰਦਾ ਹੈ ਵੀ ਉੱਥੇ ਜੇ ਕਿਸੇ ਨੇ ਨਰਕ ਦੇਖਣਾ ਖੰਨੇ ਦੇ ਵਿੱਚ, ਮੈਂ ਕਹਿੰਦਾ ਵੀ ਆ ਇੱਥੇ ਆ ਜਾਓ, ਅੰਬੇਡਕਰ ਭਵਨ ਦੇ ਕੋਲ ਬੰਦਾ ਖੜ੍ਹ ਨਹੀਂ ਸਕਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਅੰਬੇਡਕਰ ਭਵਨ ਦੇ ਨਾਲ ਨਗਰ ਕੌਂਸਲ ਨੇ ਇਹ ਡੰਪ ਬਣਾਇਆ, ਇਹਨੂੰ ਚੁਕਾਉਣ ਦੇ ਲਈ ਮੈਂ ਅੰਬੇਡਕਰਵਾਦੀ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਡੰਪ ਇੱਥੇ ਕੂੜੇ ਦਾ ਚੁਕਾਇਆ ਜਾਵੇ, ਨਹੀਂ ਇਹ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਜਿਹੜੇ ਕਾਂਗਰਸ ਦੇ ਟੱਟੂ ਨੇ, ਜਿਹੜੇ ਕਹਿੰਦੇ ਨੇ ਮੈਂ ਕਾਂਗਰਸ ਤੋਂ ਬਿਨਾਂ ਸਾਰ ਨਹੀਂ ਸਕਦਾ, ਸਭ ਤੋਂ ਵੱਡੀ ਸ਼ਰਮ ਦੀ ਗੱਲ ਹੈ ਕਿ ਅੰਬੇਡਕਰ ਦਾ ਨਾਂ ਲੈ ਕੇ, ਅੰਬੇਡਕਰ ਦੀ ਰਿਜ਼ਰਵੇਸ਼ਨ ਖਾ ਕੇ ਇੱਥੇ ਦਾ ਪ੍ਰਧਾਨ ਨਗਰ ਕੌਂਸਲ ਦਾ ਲੱਦੜ ਬਣਿਆ ਹੋਇਆ, ਕੀ ਲੱਦੜ ਨੂੰ ਇਹ ਨਹੀਂ ਦਿਖਦਾ ਕਿ ਅੰਬੇਡਕਰ ਭਵਨ ਨਾਲ ਹੈ? ਕਿ ਸਾਡੇ ਰਹਿਬਰ ਨੂੰ ਜਿਹਨੇ ਗੰਦ ਚੋਂ ਕੱਢਿਆ, ਉਹਦਾ ਭਵਨ ਤੁਸੀਂ ਗੰਦ ਦੇ ਨੇੜੇ ਬਣਾਤਾ। ਇਸ ਲਈ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਡੰਪ ਇੱਥੋਂ ਜਿਹੜਾ ਗੰਦ ਵਾਲਾ ਜਲਦੀ ਤੋਂ ਜਲਦੀ ਚੁਕਾਇਆ ਜਾਵੇ ਔਰ ਇੱਥੇ ਸਾਫ਼ ਸੁਥਰਾ ਵਾਤਾਵਰਨ ਦਿੱਤਾ ਜਾਵੇ, ਕਿਉਂਕਿ ਮੈਂ ਮੁਹੱਲੇ ਦੇ ਵਿੱਚ ਵੀ ਪਤਾ ਫਿਰ ਕੇ ਦੇਖਿਆ, ਜਿਹੜਾ ਨਾਲ ਮੁਹੱਲਾ ਵਾ ਮੀਟ ਮਾਰਕੀਟ ਦੇ, ਉੱਥੇ ਬਹੁਤੇ ਲੋਕ ਬਿਮਾਰ ਨੇ, ਲੋਕਾਂ ਨੂੰ ਬਿਮਾਰੀਆਂ ਲੱਗੀਆਂ ਨੇ, ਥੱਬੇ ਥੱਬੇ ਕਹਿੰਦੇ ਗੋਲੀਆਂ ਦੇ ਪਏ ਨੇ। ਬੇਸ਼ੱਕ ਇਹ ਲੋਕ ਇੱਥੇ ਬੋਲਣ ਨੂੰ ਤਿਆਰ ਨਹੀਂ ਹੈ, ਲੋਕਾਂ ਦੀਆਂ ਮਜਬੂਰੀਆਂ ਹੋ ਸਕਦੀਆਂ ਨੇ, ਪਰੰਤੂ ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹੋ ਜਿਹੀਆਂ ਵੀ ਕੀ ਮਜਬੂਰੀਆਂ ਨੇ ਜਿਹੜੀਆਂ ਸਾਨੂੰ ਮਰਨ ਲਈ ਮਜਬੂਰ ਕਰ ਦੇਣ, ਸਾਡੇ ਘਰਾਂ ਦੇ ਵਿੱਚ ਚੁੱਲ੍ਹਿਆਂ 'ਤੇ ਘਾਹ ਉੱਗ ਖੜ੍ਹੇ, ਸਾਡੇ ਘਰਾਂ 'ਚ ਬਿਮਾਰੀਆਂ ਆ ਜਾਣ ਔਰ ਅਸੀਂ ਉਹਨਾਂ ਦੇ ਸਿਸਟਮ ਦੇ ਖਿਲਾਫ, ਉਹਨਾਂ ਚੋਰਾਂ ਦੇ ਖਿਲਾਫ ਅਸੀਂ ਬੋਲ ਨਹੀਂ ਸਕਦੇ। ਸੋ ਮੈਂ ਇਹ ਬੇਨਤੀ ਅਖੀਰ ਵਿੱਚ ਇਹੀ ਕਰਨੀ ਚਾਹੁੰਦਾ ਨਗਰ ਕੌਂਸਲ ਨੂੰ, ਇਹ ਡੰਪ ਜਲਦੀ ਤੋਂ ਜਲਦੀ ਚੁਕਾਇਆ ਜਾਵੇ ਔਰ ਨਗਰ ਕੌਂਸਲ ਪੈ ਖੰਨੇ ਦੇ ਵਿੱਚ ਜਿਹੜੇ ਇੱਥੇ ਸਾਡੇ ਨੌਜਵਾਨ ਜਾਂ ਮਾਵਾਂ ਭੈਣਾਂ ਕੰਮ ਕਰਦੀਆਂ ਨੇ, ਇੱਥੇ ਆ ਕੇ ਪਤਾ ਲੱਗਿਆ ਇੱਥੇ ਦਾ ਠੇਕੇਦਾਰ ਉਹਨਾਂ ਨਾਲ ਵੀ ਧੱਕਾ ਕਰਦਾ ਹੈ। ਇਹ ਧੱਕੇ ਦੇ ਖਿਲਾਫ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਭਾਈਚਾਰੇ ਨੂੰ ਲੈ ਕੇ ਇਸ ਦਾ ਵੀ ਇੱਕ ਹੱਲ ਕੀਤਾ ਜਾਊਗਾ। ਬਹੁਤ।